ਐਮਐਲਏ ਡਾਕਟਰ ਇਸ਼ਾਂਕ ਹੈ ਜਾਂ MP ਜਿਹੜੇ ਡਾਕਟਰ ਰਾਜਕੁਮਾਰ chabbewal ਨੇ, ਉਹ ਕਹਿੰਦੇ ਅਸੀਂ ਤਾਂ ਹਲਕੇ ਦੀ ਬਹੁਤ ਨੁਹਾਰ ਬਦਲ ਰਹੇ ਹਾਂ, ਕੰਮ ਕਰ ਰਹੇ ਹਾਂ, ਤੇ ਲੋਕਾਂ ਦਾ ਕਹਿਣਾ ਕਿ ਪਿਛਲੇ ਦੋ ਮਹੀਨੇ ਤੋਂ ਸੜਕ ਪੱਟ ਕੇ ਰੱਖ ਦਿੱਤੀ, ਮੁੜ ਕੇ ਇੱਥੇ ਕਿਸੇ ਨੇ ਬਾਤ ਨਹੀਂ ਪੁੱਛੀ ਜੀ।
ਸਾਹਮਣੇ ਆ ਨੁਹਾਰ ਬਦਲੀਓ, ਸੜਕ ਪੱਟ ਦਿੱਤੀ ਹੈ, ਨੁਹਾਰ ਬਦਲੀ ਆ ਜੀ। ਹੋਰ ਤਾਂ ਦੇਖ ਲਓ ਤੁਹਾਡੇ ਸਾਹਮਣੇ ਆ ਹੁਣ ਜੋ ਕੁਛ ਹੈਗਾ ਆ।
ਬੜੇ ਕਹਿੰਦੇ ਮਾੜੇ ਹਾਲਾਤ ਆ, ਪਿਛਲੇ ਡੇਢ ਦੋ ਮਹੀਨੇ ਤੋਂ ਸੜਕ ਪੱਟੀ ਆ ਤੁਹਾਡੇ ਦੱਸਣ ਮੁਤਾਬਕ।
ਦੇਖ ਲਓ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ। ਇਹ ਤਾਂ ਮੱਛੀ ਤਲਾਬ ਆ, ਸਮਝ ਲਓ ਬਣ ਗਿਆ ਇਸ ਵੇਲੇ। ਹਾਲਾਤ ਇਹ ਬਣ ਗਏ ਹੋ ਆ, ਦੇਖ ਲਓ ਲੰਘਣ ਨੂੰ ਹੈ ਨਹੀਂ, ਉਹ ਘਰਾਂ ਦੇ ਉਹ ਦੇਖ ਲਓ ਸਾਰੇ ਔਖੇ ਹੀ ਆ।
ਮੀਂਹ ਦਾ ਪਾਣੀ ਬਹੁਤ, ਕੱਲ ਨਗਰ ਕੀਰਤਨ ਆਉਣਾ ਸੀ ਤਾਂ ਪੰਪ ਲਗਾ ਕੇ ਪਾਣੀ ਕੱਢਿਆ ਟੁੱਲੂ ਪੰਪ ਨਾਲ।
ਕਿ ਕਿਵੇਂ ਦੇਖਦੇ ਹੋ, ਲੀਡਰ ਕਹਿੰਦੇ ਅਸੀਂ ਬਹੁਤ ਨ- ਬ- ਬਦਲ ਰਹੇ ਹਾਂ ਆਪਣੇ ਨੁਹਾਰ chabbewal ਦੀ,
ਕਹਿੰਦੇ ਸੀ ਵੀ ਜਾਣੀ ਜਿੱਦਾਂ ਪੱਟੀ ਆ ਵੀ ਛੇਤੀ ਬਣਾ ਦੇਣੀ ਆ, ਤੇ ਹਜੇ ਤੱਕ ਤਾਂ ਬਣਾਈ ਨਹੀਂ ਕਿਸੇ ਨੇ ਵੀ।
ਕਹਿੰਦੇ ਦੋ ਮਹੀਨਿਆਂ ਦੇ ਡੇਢ ਦੋ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਇਸ ਵਕਤ ਅਸੀਂ chabbewal ਹਲਕੇ ਦੇ chabbewal ਪਿੰਡ ਵਿਖੇ ਮੌਜੂਦ ਹੈ। chabbewal ਤੋਂ ਜੋ ਬਜਰੌਰ ਪਿੰਡ ਨੂੰ ਸੜਕ ਜਾਂਦੀ ਹੈ ਤੇ ਬਜਰੌਰ ਤੋਂ ਹੋ ਕੇ ਪੱਟੀ ਨੂੰ ਸੜਕ ਜਾਂਦੀ ਹੈ, ਤੇ ਉੱਥੋਂ ਦੇ ਲੋਕਾਂ ਦਾ ਜਿਹੜਾ ਜਿਊਣਾ ਉਹ ਦੁੱਭਰ ਹੋਇਆ ਪਿਆ ਹੈ। ਦੁੱਭਰ ਕਿਉਂ ਹੋਇਆ ਪਿਆ? ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ chabbewal ਦੇ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ। ਇੱਥੇ ਪਿੰਡ ਵਾਸੀ ਵੀ ਮੌਜੂਦ ਨੇ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕੁਝ ਮਹਿਲਾਵਾਂ ਵੀ ਜਿਹੜੀਆਂ ਮੌਜੂਦ ਨੇ, ਤੇ ਦੂਜੇ ਪਾਸੇ ਜਿਹੜੇ ਕੁਝ ਹੋਰ ਨੌਜਵਾਨ ਹੈ ਤੇ ਬਜ਼ੁਰਗ ਜਿਹੜੇ ਉਹ ਮੌਜੂਦ ਨੇ। ਤੇ ਇਹਨਾਂ ਦਾ ਕਹਿਣਾ ਹੈ ਕਿ ਇਹ ਸੜਕ ਹੈ ਜਿਹੜੀ ਉਹ ਪਿਛਲੇ ਤਕਰੀਬਨ ਡੇਢ ਦੋ ਮਹੀਨਿਆਂ ਤੋਂ ਜਿਹੜੀ ਉਹ ਪੱਟੀ ਹੋਈ ਹੈ, ਤਾਂ ਕਿਵੇਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਇੱਕ ਪਾਸੇ ਤਾਂ ਜਿਹੜੇ MP ਨੇ ਡਾਕਟਰ ਰਾਜਕੁਮਾਰ chabbewal ਤੇ ਉਹਨਾਂ ਦਾ ਐਮਐਲਏ ਪੁੱਤ ਹੈ ਡਾਕਟਰ ਇਸ਼ਾਂਕ ਕੁਮਾਰ chabbewal, ਅੱਜ ਵੀ ਉਹਨਾਂ ਦਾ ਪ੍ਰੈਸ ਨੋਟ ਆਉਂਦਾ ਹੈ ਕਿ ਉਹ ਹਲਕੇ ਦੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਉਹ ਪੇਸ਼ ਨਹੀਂ ਆਉਣ ਦੇਣਗੇ, ਤੇ ਜੇਕਰ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਪਰੰਤੂ ਇਸ ਦੇ ਉਲਟ ਆਮ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਘਰਾਂ ਦੇ ਵਿੱਚ ਤਾਂ ਵਾਹਨ ਖੜੇ ਕਰਨ ਨੂੰ ਵੀ ਜਿਹੜੀ ਉਹ ਥਾਂ ਨਹੀਂ ਬਚੀ ਹੈ, ਜਿਸ ਤਰ੍ਹਾਂ ਦਾ ਇਹ ਘਟੀਆ ਉਹਨਾਂ ਦੇ ਨਾਲ ਵਰਤਾਰਾ ਕੀਤਾ ਗਿਆ ਕਿ ਤਕਰੀਬਨ ਪਿਛਲੇ ਡੇਢ ਤੋਂ ਮਹੀਨਿਆਂ ਦੇ ਡੇਢ ਤੋਂ ਮਹੀਨਿਆਂ ਤੋਂ ਜਿਹੜੀ ਇਹ ਸੜਕ ਪੱਟ ਕੇ ਰੱਖ ਦਿੱਤੀ ਹੈ, ਜਿਸ ਕਾਰਨ ਲੋਕਾਂ ਦਾ ਜਿਹੜਾ ਇੱਥੋਂ ਲੰਘਣਾ ਹੈ ਉਹ ਦੂਭਰ ਹੋਇਆ ਪਿਆ, ਤੇ ਮੀਂਹ ਦਾ ਜਿਹੜਾ ਪਾਣੀ ਹੈ ਉਹ ਵੀ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਉਹ ਖੜਾ ਹੋਇਆ। ਤਾਂ ਗੱਲਬਾਤ ਵੀ ਆਪਾਂ ਕਰਦੇ ਹਾਂ। ਕਿਆ ਨਾਮ ਅੰਕਲ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ, ਇਹ ਕਿਹੜਾ ਪਿੰਡ ਆਪਾਂ ਇਸ ਵਕਤ ਖੜੇ, ਕਿਹੜੀ ਸੜਕ ਹੈ ਇਹ?
ਇਹ ਇਹ chabbewal ਤੋਂ ਬਜਰੌਰ ਰੋਡ ਪੱਟੀ ਜਾਂਦਾ ਜੀ।
ਇਹ ਜੀ ਬੜੇ ਕਹਿੰਦੇ ਮਾੜੇ ਹਾਲਾਤ ਆ, ਪਿਛਲੇ ਡੇਢ ਦੋ ਮਹੀਨੇ ਤੋਂ ਸੜਕ ਪੱਟੀ ਆ ਤੁਹਾਡੇ ਦੱਸਣ ਮੁਤਾਬਕ।
ਹਾਂਜੀ, ਦੇਖ ਲਓ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ।
ਜੀ
ਇਹ ਤਾਂ ਮੱਛੀ ਤਲਾਬ ਆ, ਸਮਝ ਲਓ ਬਣ ਗਿਆ ਇਸ ਵੇਲੇ। ਹਾਲਾਤ ਇਹ ਬਣ ਗਏ ਹੋ ਆ, ਦੇਖ ਲਓ ਲੰਘਣ ਨੂੰ ਹੈ ਨਹੀਂ, ਉਹ ਘਰਾਂ ਦੇ ਉਹ ਦੇਖ ਲਓ ਸਾਰੇ ਔਖੇ ਹੀ ਆ।
ਜੀ
ਫੇਰ ਜਿਹੜੀਆਂ ਬੱਸਾਂ ਆ ਜਾਂਦੀਆਂ ਬਜਰੌਰ ਨੂੰ, ਉਹ ਦੂਏ ਪਾਸੇ 'ਚ ਘੁੰਮ ਕੇ ਜਾਂਦੀਆਂ।
ਅੱਛਾ ਜੀ।
ਦੋ ਮਹੀਨੇ ਹੋ ਗਏ। ਹਾਂਜੀ,
ਤੇ ਕਿੰਨੀਆਂ ਕੁ ਹੋਰ ਦਿੱਕਤਾਂ ਪਰੇਸ਼ਾਨੀਆਂ ਬਜ਼ੁਰਗੋਂ ਆਉਂਦੀਆਂ ਕਿ ਆਪਾਂ ਹੁਣ ਵੀ ਦੇਖਿਆ school ਦੇ ਬੱਚੇ ਜਿਹੜੇ ਇੱਥੋਂ ਲੰਘੇ ਆ ਤਾਂ ਉਹ ਬੜਾ ਬਚ ਬਚ ਕੇ ਲੰਘਦੇ ਨੇ ਕੋਨੇ ਕਿਨਾਰਿਆਂ ਤੋਂ ਜੀ।
ਦੇਖ ਲਓ ਜ- ਬੱਚਿਆਂ ਤੋਂ ਲੱਗ ਕੇ ਸਿਆਣੇ ਤੱਕ, ਜਵਾਨ ਤੱਕ ਹਰੇਕ ਨੂੰ ਸਮੱਸਿਆ ਆ। ਬਜਰੌਰ ਜਾਣੇ ਵਾਲਾ, ਪੱਟੀ ਜਾਣੇ ਵਾਲਾ ਇੱਧਰ ਜੀ ਘੁੰਮ ਕੇ ਜਾਂਦਾ ਜੀ, ਸਿਕੰਦਗੜ੍ਹ ਦੇ ਵਿੱਚ ਹੀ ਘੁੰਮ ਕੇ ਜਾਂਦਾ।
ਅੱਛਾ ਜੀ।
ਹਾਂਜੀ, ਉਹ ਉੱਥੋਂ ਗਾਹਾਂ ਤੋਂ ਜਾ ਕੇ ਮੂਹਰੇ ਹੋਰ ਵੀ ਹਾਲਾਤ ਖਰਾਬ ਆ।
ਤੇ ਜੀ ਹਾਦਸੇ ਵੀ ਵਾਪਰਦੇ ਆ, ਸਾਨੂੰ ਕੋਈ ਪਿੱਛੇ ਮਿਲਿਆ ਸੀਗਾ, ਕਹਿੰਦੇ ਇੱਥੇ ਐਕਸੀਡੈਂਟ ਵੀ ਨਿੱਤ ਹੁੰਦੇ ਆ, ਕਦੇ ਮੋਟਰਸਾਈਕਲ ਸਲਿੱਪ ਹੁੰਦਾ, ਕਦੀ ਕੁਛ ਹੁੰਦਾ ਜੀ।
ਹਾਂਜੀ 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 ਕੱਲ ਵੀ ਬੰਦਾ ਡਿੱਗਿਆ ਜੀ ਸਾਡੇ ਮੂਹਰੇ।
ਜੀ
ਹਾਂਜੀ, ਉਹਦੇ ਗਿੱਟੇ ਸੱਟ ਲੱਗ ਗਈ।
ਹਾਂਜੀ।
ਕੀ ਗੱਲਬਾਤ ਕਰਦੇ ਆ ਜਦੋਂ ਤੁਸੀਂ ਇੱਥੋਂ ਐਮਐਲਏ ਡਾਕਟਰ ਸ਼ਾਂਕ ਹੈ ਜਾਂ MP ਜਿਹੜੇ ਡਾਕਟਰ ਰਾਜਕੁਮਾਰ chabbewal ਨੇ, ਉਹ ਕਹਿੰਦੇ ਅਸੀਂ ਤਾਂ ਹਲਕੇ ਦੀ ਬਹੁਤ ਨੁਹਾਰ ਬਦਲ ਰਹੇ ਹਾਂ, ਕੰਮ ਕਰ ਰਹੇ ਹਾਂ, ਤੇ ਲੋਕਾਂ ਦਾ ਕਹਿਣਾ ਕਿ ਪਿਛਲੇ ਦੋ ਮਹੀਨੇ ਤੋਂ ਸੜਕ ਪੱਟ ਕੇ ਰੱਖ ਦਿੱਤੀ, ਮੁੜ ਕੇ ਇੱਥੇ ਕਿਸੇ ਨੇ ਬਾਤ ਨਹੀਂ ਪੁੱਛੀ ਜੀ।
ਹਾਂਜੀ।
ਇਹ ਦੇਖ ਲਓ ਤੁਹਾਡੇ ਸਾਹਮਣੇ ਆ, ਨੁਹਾਰ ਬਦਲੀਓ, ਸੜਕ ਪੱਟ ਦਿੱਤੀ ਹੈ, ਨੁਹਾਰ ਬਦਲੀ ਆ ਜੀ। ਹੋਰ ਤਾਂ ਦੇਖ ਲਓ ਤੁਹਾਡੇ ਸਾਹਮਣੇ ਆ ਹੁਣ ਜੋ ਕੁਛ ਹੈਗਾ ਆ।
ਜੀ।
ਹਾਂਜੀ।
ਤਾਂ ਬਿਲਕੁਲ ਦੂਜੇ ਪਾਸੇ ਜਿਹੜੀਆਂ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ ਤੇ ਗੱਲਬਾਤ ਕਰ ਲੈਂਦੇ ਆ, ਕਿਉਂਕਿ ਇੱਕ ਘਰਾਂ ਦੀਆਂ ਜਿਹੜੀਆਂ ਗ੍ਰਹਿਣੀਆਂ ਹੁੰਦੀਆਂ ਨੇ, ਇਹਨਾਂ ਨੇ ਜਿਹੜਾ ਘਰ ਦੇ ਕੰਮਕਾਰ ਸਾਂਭਣੇ ਹੁੰਦੇ ਨੇ। ਹਾਂਜੀ ਮਾਤਾ ਜੀ, ਇੱਥੇ ਗੱਲਬਾਤ ਕਰ ਰਹੇ ਸੀ ਕੋਈ ਕਿ ਸਾਨੂੰ ਆਪਣੇ ਸਕੂਟਰ ਮੋਟਰਸਾਈਕਲ ਵੀ ਗੁਆਂਢੀਆਂ ਦੇ ਜਿਹੜੇ ਉਹ ਖੜੇ ਕਰਨੇ ਪੈਂਦੇ ਆ ਘਰਾਂ ਨੂੰ, ਕਹਿੰਦੇ ਇੰਨੀ ਕੁ ਜ਼ਿਆਦਾ ਦਿੱਕਤ ਹੈ ਜੀ।
ਹਾਂਜੀ, ਕੱਲ ਪੰਪ ਲਾ ਕੇ ਪਾਣੀ ਕੱਢਿਆ। ਹਾਂਜੀ, ਮੀਂਹ ਦਾ ਪਾਣੀ ਬਹੁਤ, ਕੱਲ ਨਗਰ ਕੀਰਤਨ ਆਉਣਾ ਸੀ ਤਾਂ ਪੰਪ ਲਗਾ ਕੇ ਪਾਣੀ ਕੱਢਿਆ ਟੁੱਲੂ ਪੰਪ ਨਾਲ।
ਕਿ ਉਹ ਕਿਹਨਾਂ ਨੇ ਕੱਢਿਆ ਜੀ ਫਿਰ?
ਪਿੰਡ ਦਿਆਂ ਨਾਲ।
ਅੱਛਾ, ਪਿੰਡ ਵਾਲਿਆਂ ਨੇ ਆਪ ਹੀ ਟੁੱਲੂ ਪੰਪ ਲਾ ਕੇ ਜਿਹੜਾ ਪਾਣੀ ਕੱਢਿਆ ਜੀ।
ਹਾਂਜੀ ਹਾਂਜੀ ਹਾਂਜੀ, ਕੱਲ ਨਗਰ ਕੀਰਤਨ ਆਉਣਾ ਸੀਗਾ।
ਤੇ ਫਿਰ ਨ- ਨਗਰ ਕੀਰਤਨ ਵੀ ਇੱਥੋਂ ਲੰਘ ਕੇ ਗਿਆ ਜੀ ਇਸ ਰਸਤੇ ਤੋਂ?
ਫਿਰ ਮਿੱਟੀ ਪਾਈ, ਹਰੀਆਂ ਮਿੱਟੀ
ਹਰੀਆਂ ਵੇਲਾਂ ਵਾਲਿਆਂ ਦਾ ਫਿਰ ਉਹ ਇੱਥੋਂ ਦੀ ਮੁੜ ਗਿਆ, ਇੱਥੋਂ ਦੀ
ਅੱਛਾ ਜੀ,
ਮਿੱਟੀ ਪਾਈ ਸੀਗੀ, ਫਿਰ ਇੱਥੋਂ ਵਾਪਸ ਅੱਗੇ ਗਿਆ।
ਇੱਥੋਂ ਦੀ ਮੁੜ ਗਿਆ ਸੀ ਉਹ।
ਠੀਕ ਹੈ ਜੀ। ਅ, ਮਾਤਾ ਜੀ, ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ? ਤੁਸੀਂ ਗੱਲ ਕਰ ਰਹੇ ਸੀ ਇੱਥੇ ਕੋਈ ਸੀਗਾ ਕਿ ਸਾਡੇ ਤਾਂ ਰਿਸ਼ਤੇਦਾਰਾਂ ਨੇ ਵੀ ਦਾਣਾ ਛੱਡ ਦਿੱਤਾ ਜੀ।
ਸਰ ਤੁਹਾਨੂੰ ਤਾਂ ਪਤਾ ਹੀ ਆ ਸਾਨੂੰ ਵੀ ਹੁਣ ਆ ਦੇ- ਸਾਰਾ ਕੁਝ ਦੇਖਦੇ ਹੀ ਆ ਤੁਸੀਂ, ਸਾਰਾ ਕੁਝ ਦੇਖ ਲਓ।
ਜੀ।
ਪਾਣੀ ਜਿੱਦਣ ਮੀਂਹ ਪਿਆ ਇੰਨਾ ਇੰਨਾ ਪਾਣੀ ਸੀਗਾ ਇੱਥੇ।
ਤੇ ਲੀਡਰ ਆਉਂਦੇ ਨੇ ਇਸ ਪਿੰਡ ਦੇ ਵਿੱਚ? ਜਦੋਂ ਉਦਘਾਟਨ ਕਰਨਾ ਸੀਗਾ ਉਦੋਂ ਆਏ ਸੀਗੇ ਲੀਡਰ?
ਨਹੀਂ, ਕੋਈ ਨਹੀਂ ਆਇਆ ਇੱਥੇ ਹਜੇ ਨਹੀਂ ਆਏ।
ਠੀਕ ਹੈ ਜੀ। ਤੇ ਫਿਰ ਕਿਵੇਂ ਦੇਖਦੇ ਹੋ, ਲੀਡਰ ਕਹਿੰਦੇ ਅਸੀਂ ਬਹੁਤ ਨ- ਬ- ਬਦਲ ਰਹੇ ਹਾਂ ਆਪਣੇ ਨੁਹਾਰ chabbewal ਦੀ।
ਕਹਿੰਦੇ ਸੀ ਵੀ ਜਾਣੀ ਜਿੱਦਾਂ ਪੱਟੀ ਆ ਵੀ ਛੇਤੀ ਬਣਾ ਦੇਣੀ ਆ, ਤੇ ਹਜੇ ਤੱਕ ਤਾਂ ਬਣਾਈ ਨਹੀਂ ਕਿਸੇ ਨੇ ਵੀ।
ਜੀ। ਕਹਿੰਦਾ ਦੋ ਮਹੀਨਿਆਂ ਦੇ ਡੇਢ ਦੋ ਮਹੀਨੇ ਹੋ ਗਏ ਜੀ।
ਹਾਂਜੀ ਹਾਂਜੀ, ਸਾਨੂੰ ਤਾਂ ਬਹੁਤ ਔਖਾ ਹੀ ਆ।
ਠੀਕ ਹੈ ਜੀ। ਫਿਰ ਘਰਾਂ ਦੇ ਕੀ ਹਾਲਾਤ ਹੈ? ਤੁਸੀਂ ਬੀਬੀਆਂ ਹੋ, ਘਰਾਂ ਦੇ ਵਿੱਚ ਰਹਿਣਾ ਹੁੰਦਾ, ਸਾਰਾ ਦਿਨ ਕੰਮ ਕਰਨਾ ਹੁੰਦਾ, ਕਿੰਨੀ ਕੁ ਦਿੱਕਤ ਪਰੇਸ਼ਾਨੀ ਹੁੰਦੀ ਫਿਰ?
ਹਾਂਜੀ, ਤੁਸੀਂ ਦੇਖਦੇ ਹੀ ਆ, ਸਾਰਾ ਤਾਂ ਪੱਟਿਆ ਹੀ ਆ, ਪ- ਸਾਰਾ ਪ- ਦੇਖ ਕੇ ਪਤਾ ਲੱਗ ਹੀ ਜਾਂਦਾ ਹੈ ਸਾਰਾ ਕੁਝ।
ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਭੈਣ ਜੀ ਤੁਸੀਂ ਕਿ ਸਰਕਾਰ ਨੂੰ, ਡਾਕਟਰ ਰਾਜ ਕੁਮਾਰ ਨੂੰ, ਐਮਐਲਏ ਡਾਕਟਰ ਸ਼ਾਹ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਭਾਜੀ ਕਹਿੰਦੇ ਆ, ਬੇਨਤੀ ਆ ਸਾਡੀ ਤਾਂ ਜਿੰਨੀ ਵੀ ਜਲਦੀ ਹੋ ਸਕੇ ਸੜਕ ਬਣ ਜਾਵੇ।
ਵੀ ਜਿੰਨੀ ਕੁ ਜਲਦੀ ਬਣ ਸਕੇ।
ਹਾਂਜੀ ਹਾਂਜੀ ਹੁੰਦੇ, ਹਾਂਜੀ ਹੁੰਦੇ ਆ।
ਐਕਸੀਡੈਂਟ ਵੀ ਹੁੰਦੇ ਆ, ਜਿਵੇਂ ਉਹ ਬਜ਼ੁਰਗਾਂ ਨੇ ਦੱਸਿਆ ਕੱਲ ਵੀ ਡਿੱਗੇ ਬੰਦੇ ਇੱਥੇ।
ਨਿਆਣੇ ਬਹੁਤ ਤੰਗ ਆ, ਬੱਸਾਂ ਨਹੀਂ ਆਉਂਦੀਆਂ, ਨਿਆਣੇ ਸਾਡੇ ਨਿਆਣੇ ਬਹੁਤ ਤੰਗ ਆ, ਤੁਰ ਕੇ ਜਾਂਦੇ ਆ ਬਾਜ਼ਾਰ ਨੂੰ, ਮੀਂਹ 'ਚ
ਆਹ ਕੱਲ ਉੱਥੇ ਉਹ ਤੇ ਸਾਰਾ ਰੇਤਾ ਪਾਇਆ ਉੱਥੇ ਵੀ ਡਿੱਗਿਆ ਆ।
ਅੱਡੇ ਨੂੰ ਤੁਰ ਕੇ ਜਾਣਾ ਪੈਂਦਾ
ਬਹੁਤ ਔਖਾ ਆ।
ਕਦੀ ਪੰਚਾਇਤ ਨਾਲ ਗੱਲਬਾਤ ਕੀਤੀ ਹੈ ਕਿ ਭਾਈ ਹੱਲ ਕਰਾ ਦਿਓ ਹੁਣ ਇਹ, ਕਿਉਂਕਿ ਚਲੋ ਤੁਸੀਂ ਨਹੀਂ ਜਾ ਸਕਦੇ ਹੋ ਲੀਡਰਾਂ ਤੱਕ, ਪੰਚਾਇਤ ਦਾ ਤਾਂ ਨੇਤਾ ਆਉਣਾ ਜਾਣਾ ਲੱਗਾ ਰਹਿੰਦਾ ਜੀ।
ਬੱਚਿਆਂ ਨੂੰ ਛੱਡਣ।
ਪੰਚਾਇਤ ਕਹਿੰਦੇ ਤਾਂ ਹੈਗੀ ਆ, ਫੋਨ ਕਰਦੀ ਆ, ਹੁਣ ਪਤਾ ਨਹੀਂ ਅੱਗੇ ਸੁਣਵਾਈ ਹੁੰਦੀ ਆ ਕਿ ਨਹੀਂ।
ਜੀ। ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਫਿਰ, ਕਿੰਨੀਆਂ ਕੁ ਦਿੱਕਤਾਂ ਪਰੇਸ਼ਾਨੀਆਂ?
ਹਾਂਜੀ।
ਭੈਣ ਜੀ ਤੁਸੀਂ ਵੀ ਦੱਸ ਦਿਓ ਕੀ ਪਰੇਸ਼ਾਨੀਆਂ ਜੀ।
ਹਾਂਜੀ ਜੀ, ਪਰੇਸ਼ਾਨੀਆਂ ਤਾਂ ਬਹੁਤ ਆਉਂਦੀਆਂ। ਬੱਚੇ ਸਾਡੇ ਬੱਸ ਤੋਂ ਇੱਥੋਂ ਚੜ੍ਹਦੇ ਹੁੰਦੇ, ਹੁਣ ਸਾਨੂੰ ਅੱਡੇ ਤੇ ਰੋਜ਼ ਛੱਡਣ ਜਾਣਾ ਪੈਂਦਾ ਠੰਡ ਵਿੱਚ ਉਹਨਾਂ ਨੂੰ। ਹਾਂਜੀ।
ਨਿਆਣਿਆਂ ਨੂੰ ਵੀ ਬਹੁਤ ਔਖੀਆਂ ਹੋਈਆਂ ਆ ਸਾਰੇ।
ਤੇ ਡੇਡੇ ਡੂਡੇ ਤਾਂ ਨਹੀਂ ਨਿਆਣੇ ਫਿਰ ਪਾਣੀ 'ਚ ਜੀ?
ਨਹੀਂ, ਵੱਡੇ ਆ ਬੱਚੇ, ਫਿਰ ਉੱਥੇ ਚੜਾ ਕੇ ਆਉਣੇ ਪੈਂਦੇ, ਸਾਵੇਂ ਇੱਥੋਂ ਚੜ੍ਹ ਜਾਂਦੇ ਸੀ ਬੱਸ ਤੇ।
ਠੀਕ ਹੈ ਜੀ। ਤਾਂ ਫਿਰ ਕਹਿੰਦੇ ਜਿਹਨਾਂ ਤੇ ਸਕੂਟਰ ਮੋਟਰਸਾਈਕਲ ਆ, ਖਾਸ ਕਰ ਆ ਘਰ ਜਿੰਨੇ ਕੁ ਲੱਗਦੇ ਆ, ਤਾਂ ਉਹਨਾਂ ਨੂੰ ਆਪਣੇ ਸਕੂਟਰ ਮੋਟਰਸਾਈਕਲ ਗੁਆਂਢੀਆਂ ਤੇ ਖੜੇ ਕਰਨੇ ਪੈਂਦੇ ਆ, ਕੋਈ ਰਾਹ ਵੀ ਨਹੀਂ ਬਚਿਆ ਕਹਿੰਦੇ।
ਹਾਂਜੀ ਹਾਂਜੀ। ਜੀ, ਇਹ ਕਰਦੇ ਆ ਮੂਹਰਲੇ ਘਰਾਂ ਵਾਲੇ ਇੱਧਰ ਉੱਧਰ ਕਰਦੇ ਆ ਖੜੇ।
ਠੀਕ ਹੈ ਜੀ, ਮਤਲਬ ਕਿ ਪਰੇਸ਼ਾਨੀ ਹੈਗੀ ਕਾਫੀ।
ਹਾਂਜੀ ਹਾਂਜੀ, ਇਹ ਮੋਟਰਸਾਈਕਲ ਚੜ੍ਹਦੇ ਨੀ ਇੱਥੋਂ ਪਾਣੀ ਵਿੱਚ ਦੀ, ਫਿਰ ਉੱਧਰ ਖੜੇ ਕਰਦੇ ਆ।
ਜੀ ਬਿਲਕੁਲ।
ਹਾਂਜੀ।
ਤਾਂ ਇਹ ਗੱਲਬਾਤ ਕੀਤੀ ਆ ਪਿੰਡ ਵਾਸੀਆਂ ਦੇ ਨਾਲ, ਤਾਂ ਦੇਖ ਸਕਦੇ ਹੋ ਤੁਸੀਂ ਸੜਕ ਦੇ ਜਿਹੜੇ ਉਹ ਹਾਲਾਤ ਨੇ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਇਹ ਨਿੱਤ ਹਾਦਸੇ ਵੀ ਹੁੰਦੇ ਨੇ।
ਇਹ ਸਕੂਲੀ ਬੱਚਿਆਂ ਨੂੰ ਜਾਂ ਹੋਰ ਬੱਚਿਆਂ ਨੂੰ ਜਿਹੜਾ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਵੀ ਜਿਹੜਾ ਉਹ ਕਰਨਾ ਪੈਂਦਾ। ਤਾਂ ਇੱਕ ਪਾਸੇ, ਦੂਜੇ ਪਾਸੇ ਜੇਕਰ ਆਪਾਂ MP ਡਾ. ਰਾਜਕੁਮਾਰ chabbewal ਦੀ ਗੱਲ ਕਰ ਲਈਏ, ਉਹਨਾਂ ਦੇ ਐਮਐਲਏ ਪੁੱਤ ਦੀ ਗੱਲ ਕਰ ਲਈਏ, ਤਾਂ ਨਿੱਤ ਉਹਨਾਂ ਵੱਲੋਂ ਜਿਹੜੇ ਉਹ ਵਿਕਾਸ ਨੂੰ ਲੈ ਕੇ ਦਮਗੱਜੇ ਮਾਰੇ ਜਾਂਦੇ ਨੇ, ਵਿਕਾਸ ਕਰਨਾ ਚਾਹੀਦਾ ਹੈ, ਕਿਉਂਕਿ ਲੋਕਾਂ ਦਾ ਕਹਿਣਾ ਕਿ ਪਿਛਲੇ ਡੇਢ ਦੋ ਮਹੀਨਿਆਂ ਤੋਂ ਇਹ ਸੜਕ ਹੈ ਜਿਹੜੀ ਉਹ ਪੱਟੀ ਹੈ, ਪੱਟ ਕੇ ਰੱਖ ਦਿੱਤੀ ਹੈ, ਪਰੰਤੂ ਉਸ ਤੋਂ ਬਾਅਦ ਨਾ ਤਾਂ ਇੱਥੇ ਕੋਈ ਲੀਡਰ ਬੋੜਿਆ ਤੇ ਨਾ ਹੀ ਕੋਈ ਅਧਿਕਾਰੀ ਬੋੜਿਆ ਤੇ ਨਾ ਹੀ ਜਿਹੜਾ ਮੁਲਾਜ਼ਮਾਂ ਨੇ ਕੰਮ ਕਰਨਾ, ਨਾ ਹੀ ਉਹਨਾਂ ਦੇ ਵਿੱਚੋਂ ਇੱਥੇ ਕੋਈ ਪਹੁੰਚਿਆ, ਜਿਸ ਦਾ ਖਮਿਆਜ਼ਾ ਇਹਨਾਂ ਲੋਕਾਂ ਨੂੰ ਜਿਹੜਾ ਉਹ ਦਿੱਕਤਾਂ ਦੇ ਰੂਪ ਦੇ ਵਿੱਚ ਭੁਗਤਣਾ ਪੈ ਰਿਹਾ ਹੈ।
We are a multicultural network community. We groom competent global citizens to affect positive change around them.